ਪੰਜਾਬ ਚ ਡੌਂਕੀ ਰਾਹੀ ਅਮਰੀਕਾ ਭੇਜਣ ਵਾਲਿਆਂ ਤੇ ਐਕਸ਼ਨ ਸ਼ੁਰੂ 에ਜੰਟ ਸਤਨਾਮ ਸਿੰਘ ਖਿਲਾਫ ਮਾਮਲਾ ਦਰਜ ਪੰਜਾਬ ਚ ਫਰਜੀ ਟਰੈਵਲ ਏਜੰਟਾਂ ਖਿਲਾਫ ਐਕਸ਼ਨ ਸ਼ੁਰੂ ਹੋ ਗਿਆ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਭੇਜਣ ਵਾਲੇ ਏਜੰਟਾਂ ਤੇ ਕਾਰਵਾਈ ਹੋਏਗੀ ਅੰਮ੍ਰਿਤਸਰ ਚ ਏਜੰਟ ਸਤਨਾਮ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੱਸ ਦਈਏ ਕਿ ਯੂ ਐਸ ਏ ਤੋਂ ਡਿਪੋਰਟ ਹੋ ਕੇ ਆਏ ਦਲੇਰ ਸਿੰਘ ਨੂੰ ਸਤਨਾਮ ਸਿੰਘ ਨੇ ਅਮਰੀਕਾ ਭੇਜਿਆ ਸੀ ਅਮਰੀਕਾ ਭੇਜਣ ਲਈ ਦਲੇਰ ਸਿੰਘ ਤੋਂ ਸਤਨਾਮ ਨੇ 60 ਲੱਖ ਰੁਪਏ ਲਏ ਸੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਲੇਰ ਸਿੰਘ ਨਾਲ ਮੁਲਾਕਾਤ ਕੀਤੀ ਮੰਤਰੀ ਕੁਲਦੀਪ ਧਾਲੀਵਾਲ ਨੇ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਜਿਸ ਤੋਂ ਬਾਅਦ ਦਲੇਰ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਭੇਜਣ ਵਾਲੇ ਏਜੰਟ ਸਤਨਾਮ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਬਾਕੀ ਥਾਵਾਂ ਤੇ ਵੀ ਐਕਸ਼ਨ ਦੀ ਤਿਆਰੀ ਹੈ ਪੁਲਿਸ ਵੱਲੋਂ ਅਜਾ ਹੈ এজেন্ডਾ ਦੀ ਲਿਸਟ ਤਿਆਰ ਕੀਤੀ ਜਾ ਰਹੀ ਹੈ ਸਦਾ ਹੰਦਾ ਅਮਰਸੰਦ ਦਾ ਮੀਡੀਆ ਕਦਮੀਆਂ ਦਾ ਸਭ ਦਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਜਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹੱਥ ਪਾਸੇ ਜਿਹੜਾ ਮੁੱਦਾ ਜੋ ਕੁਛ ਅਮਰੀਕਾ ਨੇ ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਕਿਹੜੇ ਅਮਰੀਕਾ ਚ ਗਏ ਸੀਗੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ ਕਿਉਂਕਿ ਮੇਰਾ ਮੰਦਨਾ ਕੇ ਵਕਤ ਆ ਗਿਆ ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਮੇਰਾ ਸ਼ਬਦ ਫੇਰ ਸੁਣਿਓ ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਇਹ ਪੰਜਾਬ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਹਰਿਆਣੇ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਗਜਰਾਤ ਦੇ ਕਿਸੇ ਸਧਾਰਨ ਪਿੰਡ ਤੋਂ ਲੈ ਕੇ ਦਿੱਲੀ ਬੰਬੇ ਮਦਰਾਸ ਕਲਕੱਤਾ ਨਿਊਯਾਰਕ ਸੈਨ ਫਰਾਂਸਿਸਕੋ ਵੈਂਕੂਵਰ ਟੋਰਾਂਟੋ ਦੁਬਈ ਖਾਸ ਤੌਰ ਤੇ ਦੁਬਈ ਲੰਡਨ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਿਤੇ ਦੇਖ ਵੀ ਲਿਆ ਫਤੋ ਬਹੁਤ ਬਹੁਤ ਜ਼ਿਆਦੇ ਲੋਕਾਂ ਨੂੰ ਬਲਕਿ ਜਿਹੜਾ ਲੋਕਾਂ ਦੇ ਨਾਲ ਫਰਾਰ ਕਰਦੇ ਆ ਮੈਂ ਮੈਂ ਕਹਿ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਪਰਾਧੀ ਨਹੀਂਗੇ ਇਹ ਪਰਾਧ ਦਾ ਸ਼ਿਕਾਰ ਹੋਇਆ ਉਹਦੇ ਇਹਨਾਂ ਦੇ ਨਾਲ ਫਰਾਰ ਕੀਤਾ ਗਿਆ ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ 에ਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ ਜਿਹੜੇ ਵੀ ਮਨੁੱਖੀ ਤਸਕਰੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਉਹਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਹੈ ਜਨਾਲੇ ਦੇ ਲਾਗੇ ਉੱਥੋਂ ਦਾ ਇੱਕ ਬੰਦਾ ਮੁੰਡਾ ਉਹਨੇ ਦੱਸਿਆ ਕਿ ਕਿੱਦਾਂ ਕੋਈ ਟਰੈਵਲ ਏਜੰਟ ਨੇ 60 ਲੱਖ ਰੁਪਈਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ ਜਿਹੜਾ ਲੀਗਲ ਵੀਜ਼ਾ ਹੋਊਗਾ ਉਹਨੂੰ ਕਿਹੇ ਗੱਲ ਤੋਂ ਡਰਦੀ ਲੋੜ ਦੀ ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ ਜਿੱਦਾਂ ਮਕਸੀਕੋ ਦੇ ਥੂ ਇਸ ਮਾਫੀਏ ਦੇ ਉਹਨਾਂ ਨੂੰ ਖੜਿਆ ਪਹਚਾ ਦੇ ਤੂੰ ਔਰ ਡੇਢ ਏਕੜ ਜਮੀਨ ਸੀਗੀ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਸ਼ ਸਿੰਘ ਜਿਹੜਾ ਗਿਆ ਉਦੋਂ ਵਾਪਸ ਨਿਬੋਟ ਹੋ ਗਿਆ ਆ ਗਿਆ ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ ਡੀਐਸਪੀ ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਿਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪੱਥਾ ਦਰਦ ਕਰੋ ਇਸ ਬੰਦੇ ਦੇ ਦਫਤਰ ਸੀਲ ਕਰੋ ਇਸ ਬੰਦੇ ਨੂੰ ਗ੍ਰਫਤਾਰ ਕਰੋ ਜਿਹੜਾ 60 ਲੱਖ ਰੁਪਈਆ ਡੇਢ ਕਿਲੇ ਦੇ ਮਾਲਕ ਕੋਲ ਝੂਠ ਬਾਲ ਕੇ ਕਿੱਦਾਂ ਉਹਨੇ ਲਿਆ ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬੜਾ ਟੀਲ ਵੀ ਪਹੁੰਚ ਗਿਆ ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਈਆ ਉਹ ਦੋਗੇ ਫਿਰ ਉਹਦੀ ਭੈਣ ਨੇ ਜਮੀਨ ਲੈਨੇ ਪਾ ਕੇ ਫੇਰ ਵੇਚ ਜਾ ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲੇ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਉਹ ਦਸੀ ਐਫ ਆਈ ਆਰ ਜਿਹੜੀ ਹੈ ਇਹ 0012 12 ਐਫ ਆਈ ਆਰ ਜਿਹੜੀ ਹੈ ਇਹ ਪਿੰਡੀ ਸਈਦਾ 98 ਦੇ ਵਿੱਚ ਕਿਉਂਕਿ ਉਹਦਾ ਪਿੰਡ ਕੋਟਲੀ ਖੈਦਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ ਉੱਥੇ ਪੁਚਾ ਦਰਜ ਕੀਤਾ ਤੇ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹਦਾ ਉਹਦਾ ਜਿਹੜਾ ਦਫਤਰ ਸੀਗਾ ਉਸਰ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ ਪੁਲਿਸ ਭੇਜ ਕੇ ਕੇ ਇਹਦਾ ਦਫਤਰ ਵੀ ਸੀਲ ਕਰੋ ਇਹਦਾ ਸਾਰਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ ਹੋਰ ਕਿੰਨੇ ਕਿੰਨੇ ਲੋਕਾਂ ਨਾਲ ਇਹਨੇ ਠੱਗੀ ਮਾਰੀ ਆ ਉਹ ਤੁਸੀਂ ਹਲਾਨ ਹੋ ਕੇ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਦੇ ਉਲਟ ਦਾਬੇ ਮਾਰਨੇ ਸ਼ੁਰੂ ਕੀਤੇ ਕਿ ਤੁਸੀਂ ਜੇ ਕਿਸੇ ਕੋ ਨਾਂ ਲਓਗੇ ਕਿ ਇਹਨੂੰ ਦੱਸੋਗੇ ਤੇ ਮੈਂ ਤੁਹਾਡੇ ਖਾਤੇ ਹੋਰ ਕਾਰਵਾਈ ਕਰੂੰਗਾ ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ ਉਹਨਾਂ ਨੂੰ ਤੁਹਾਡੇ ਥੂਏ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਦਊਗੀ ਪਾਵੇ ਜੋ ਮਰਜ਼ੀ ਹੋ ਜੇ ਜਿਹੜੇ ਬੰਦੇ ਆਏ ਆ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਸਾਡੇ ਨਾਲ ਸੰਬੰਧ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋ ਪੈਸੇ ਕਿੱ데 ਲੈ ਉਹਦੋਂ ਕੁਝ ਟਰੈਵਲ এজ ਦੇ ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦੁਬਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਂਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਨਦਨ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਕਿ ਨਹੀਂ ਕਰ ਸਕਦੇ ਪਰ ਪੰਜਾਬ ਚ ਜਿਹੜਾ ਬੰਦਾ ਇਸ ਮੱਲ ਮਨੁੱਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੋਈ ਵੀ ਟਰੈਵਲ ਏਜੰਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਹੀ ਲੋਕ ਭੋਰੇ ਪਾਲੇ ਤੁਸੀਂ ਦੱਸੋ ਕਿ ਕੋ 50 ਲੱਖ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰੁਪਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਦੇ ਲਾਕੇ ਤੇ ਬੰਦਿਆਂ ਨੂੰ ਜਿਹੜਾ ਫਰਾਰ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਪਤੀ ਵੀ ਜਿਹੜੇ ਵਾਪਸ ਆ ਰਹੇ ਆ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨਆਰਆਈ ਡਿਪਾਰਟਮੈਂਟ ਦੇ ਨਾਲ ਸੰਬੰਧ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰੇ ਕੋਲ ਇਸ ਬੰਦੇ ਨੇ ਆ ਜਿਹੜਾ ਫਰਾਰ ਕੀਤਾ ਮੇਰੇ ਨਾਲ ਮਰਨਾ ਧੋਖਾ ਕੀਤਾ ਮੈਨੂੰ ਬੱਲ ਜਿਹੜਾ ਇਹਨਾਂ ਨੇ ਮਿਲ ਕੋ ਪੈਸੇ ਲਏ ਅਸੀਂ ਉਸ ਬੰਦੇ ਦੇ ਖਿਲਾਫ ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰ ਲਿਆਗੇ ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਤਾਂ ਜਦੋਂ ਪਤਾ ਲੱਗਾ ਅਸੀਂ ਆਪਣੀ ਕਾਰਵਾਈ ਉਸੇਲੇ ਰੰਭਤੀ ਹੈ ਹੋਰ ਵੀ ਜਿਹੜਾ ਜਦਾ ਪਤਾ ਲੱਗੂਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਿਟਿਕਸ ਕਰ ਰਹੇ ਉਹਨਾਂ ਦੇ ਬਿਆਨ ਪੜਕੇ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜਕੇ ਉਹ ਹਿਦਿਆਨੇ ਦੇ ਇੱਕ ਮੰਤਰੀ ਦਾ ਬਿਆਨ ਪੜਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਜਦ ਇਹ ਲੋਕ ਜਿਹੜੇ ਇੰਦੀਆ ਤਾੜਾ ਮਾਰਦੇ ਆ ਦੇਸ਼ ਭਗਤੀ ਦੀ ਆ ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਆ ਉਹ ਬੰਦੇ ਕਹਿੰਦੇ ਆ ਜੀ ਕਿ ਇਹ ਅਮਰੀਕਾ ਦੇ ਲਾਂ ਅੰਸਾਰ ਹੀ ਹੋਇਆ ਪਰ ਉਹਨਾਂ ਭੋੜਿਆ ਨੂੰ ਇਹ ਨਹੀਂ ਪਤਾ ਕਿ ਅਮਰੀਕਾ ਦਾ ਲਾਅਸਾਦ ਅਮਰੀਕਾ 'ਚ ਹੀ ਲਾਗੂ ਹੁੰਦਾ ਅਮਰੀਕਾ ਨੂੰ ਕਿੰਨੇ ਇਖਤਿਆਰ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਬਲ ਜਿਹੜਾ ਹੱਥ ਘੜੀਆਂ ਤੇ ਜੰਜੀਰਾਂ ਲੈ ਕੇ ਆਓ ਇਹ ਕਿਤੇ ਕੋਈ ਕੋਈ ਸਾਡਾ ਕਾਨੂੰਨ ਕਿਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ ਦੂਜੇ ਦੇਸ਼ ਨੂੰ ਅਲਾਉ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ ਸਾਡੇ ਭਾਰਤੀਆਂ ਦੇ ਨਾਲ ਇਦਾਂ ਬਲ ਜਿਹੜਾ ਕੀਤਾ ਜਾਵੇ ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਤੂੰ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਬਾਅਦ ਬਾਅਦ ਇਹ ਕਹਿੰਦੇ ਰਹੋ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਦੀ ਹੋਣੀ ਚਾਹੀਦੀ ਔਰ ਜਦੋਂ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਭ ਦੇ ਅੱਜ ਉੱਥੇ ਜੋ ਅਖਬਾਰਾਂ ਚ ਮੈਂ ਪੜਿਆ ਕਿ 18000 ਬੰਦਾ ਜੀ ਜਿਹੜਾ ਗੈਰ ਕਾਨੂੰਨੀ ਗਿਆ ਰੋਟੀ ਰੋਜੀ ਦੀ ਗਿਆ ਸੀਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰਾਇਆ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਮਰੀਕਾ ਉਸ ਦੇਸ਼ ਦੇ ਵਿਕਾਸ ਦੇ ਵਿੱਚ ਭਾਰਤੀਆਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਮਿਲੀਅਨ ਤੋਂ ਵੱਧ ਭਾਰਤੀ ਜਿਹੜੇ ਵੱਖ-ਵੱਖ ਬਿਨਸ ਜਿਹੜੇ ਆ ਐਗਰੀਕਲਚਰ ਦਾ ਰੈਸਟੋਰੈਂਟ ਹੋਟਲ ਪਤਾ ਨਹੀਂ ਕਿੰਨੇ ਬਿੰਦੇ ਨੇ ਸਾਡੇ ਬੰਦਿਆਂ ਦੇ ਸੱਦੇ ਬੰਦੇ ਆਦੇ ਭਾਰਤੀਆਂ ਦਾ ਸਰ ਅਮਰੀਕਾ ਨੂੰ ਇਹ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ ਜਿੱਥੇ ਉਹਦਾ ਵਿਕਾਸ ਹੈ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਹਾਂ ਜੇ ਬੰਦੇ ਚੱਲ ਗਏ ਜੇ ਬੰਦੇ ਆਪਣੀ ਰੋਟੀ ਰੋਟੀ ਦੋਜੀ ਲਈ ਗਏ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ ਉਹਨਾਂ ਦਾ ਕੋਈ ਕੋਈ ਅਤਵਾਦੀ ਨਹੀਂ ਗੇ ਕੁਝ ਨਹੀਂ ਗੇ ਪਰ ਜੇ ਚਲੇ ਗਏ ਤੋ ਉਹਨਾਂ ਦਾ ਇਹ ਵਿਹਾਰ ਕਰਨਾ ਇਹ ਸਰ ਬਹੁਤ ਨਿੰਦਣਯੋਗ ਜਿਹੜੀ ਕਾਰਵਾਈ ਆ ਉਹ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਕਿ ਅਮਰੀਕਾ ਨਾਲ ਗੱਲ ਕਰ ਸਾਡਾ ਕੋਈ ਵੀ ਨਾਗਰਿਕ ਇਹ ਠੀਕ ਹੈ ਕਿ ਦੇਸ਼ਾਂ ਦਾ ਕਾਨੂੰਨ ਹੁੰਦੇ ਆ ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ ਸਾਡੇ ਭਾਰਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ ਉਹਨਾਂ ਸਾਡੇ 6 ਦਫ਼ਤਰ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਸਾਡਾ ਦੂਤਾ ਵਾਸ ਵਿਸ਼ੰਕਰ ਡੀਸੀ ਦੇ ਵਿੱਚ ਸਾਨ ਫਰਸਕੋ ਦੇ ਵਿੱਚ ਐਲ ਏ ਦੇ ਵਿੱਚ ਸ਼ਿਕਾਗੋ ਦੇ ਵਿੱਚ ਔਰ ਸ਼ਾਰਟਲ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਉੱਥੇ ਅਧਕਾਦੀ ਬੈਠੇ ਆ ਉਹ ਸਾਡੇ ਬੰਦੇ ਨੂੰ ਉੱਥੇ ਛੱਡਣ ਸਾਡੇ ਅਧਿਕਾਰੀਆਂ ਨੂੰ ਛੱਡਣ ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਜੱਤ ਦੀ ਜਹਾਜ਼ ਨੇ ਉਹਨਾਂ ਦੇ ਵਿੱਚ ਕਦਾਈ ਜਾ ਬਜਾਏ ਕਿ ਤੁਸੀਂ ਫੌਜ ਦੇ ਜਹਾਜ਼ ਲਈ ਫਿਰਦੇ ਜਿੱਦਾਂ ਪਤਾ ਨਹੀਂ ਕਿੰਨਾ ਕਬੜਾ ਤੁਸੀਂ ਮਤਲਬ ਮਾਲਕਾ ਮਾਰ ਲਿਆ ਕਿੰਨਾ ਕਬੜਾ ਕੰਮ ਕਰ ਲਿਆ ਤੁਸੀਂ ਜਿਹੜਾ ਦੇਸ਼ ਸਿਕਰੇਟ ਕਰਦੇ ਹੋ ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਨਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ ਉਹਨੂੰ ਹੱਥਕੜੀਆਂ ਲਾ ਕੇ ਨਾ ਲਿਆਂਦਾ ਜਾਵੇ ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ ਉਹ ਅੱਗੋਂ ਜਿਹੜਾ ਲੈ ਕੇ ਆਉਣਗੇ ਸੋ ਮੈਂ ਤੁਹਾਡੇ ਥੋਂ ਇੱਕ ਵਾਰ ਫੇਰ ਦਵਾਕੜਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕਰੀ ਦੇ ਸ਼ਾਮਲ ਨੇ ਟ੍ਰੈਵਲ 에ਜੰਟ ਜਿਹੜਾ ਸਾਦ ਉਹਨਾਂ ਦੇ ਸਭ ਦੇ ਖਿਲਾਫ ਜਿਹੜਾ ਜੋ-ਜੋ ਮੇਰੇ ਕੋ ਐਫਆਈਆਰ ਵੜਾਈ ਜਾਣਗੇ ਜੋ-ਜੋ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਉਹ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਆ ਉਹ ਨਹੀਂ ਕਰਦੇ ਆਉਂਗੇ ਇਹ ਮੈਂ ਤੁਹਾਨੂੰ ਮਤਲਬ ਜਿਹੜਾ ਕੱਚਾ ਦਾ ਵਿਸ਼ਾ ਬਣਾਇਆ ਜੀ ਪੰਜਾਬ ਦੀ ਪਵਿੱਤਰ ਧਰਤੀ ਦੀ ਕੀ ਆ ਅੰਮ੍ਰਿਤਸਰ ਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ ਇਸ ਵਿੱਚ ਕੀ ਕਰਨਾ ਚਾਹੀਦਾ ਨਹੀਂ ਜੀ ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ ਉਹ ਪੰਜਾਬ ਨੂੰ ਜਿਹੜਾ ਬਦਾਮ ਕਰਨਾ ਚਾਹੁੰਦੇ ਸੀਗੇ ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਕੇ ਜਵਾਬ ਦੇ ਸੀਗੇ 33 ਹਿਦਿਆਣੇ ਦੇ ਸੀਗੇ ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ ਇਹ ਉਹਨਾਂ ਦੀ ਬੋਇਦਲੀ ਅਸਰ ਉਹਨਾਂ ਨੇ ਇਹ ਕਿ ਐ ਨੂੰ ਭੇਜ ਦਿਓ ਇਹਨੇ ਇਹਨੇ ਜੋਗੇ ਨਹੀਂ ਇਹਨੇ ਹਿੰਮਤੀ ਨਹੀਂ ਅੱਜ ਮੈਂ ਹਿਦਿਆਣੇ ਦੇ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ ਇਹਨਾਂ ਕਟਿਆ ਬਿਆਨ ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ ਮਿਲਿਆ ਕੱਲੇ ਉਹ ਇੰਨੀ ਹਿੰਮਤੀ ਨਹੀਂ ਕਿ ਤੁਸੀਂ ਸਭ ਦਿੱਲੀ ਤਾਰੋ ਅੱਗੋਂ ਪਿੱਛੋਂ ਤਾਂ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ 에어ਪੋਰਟ ਆ ਬੰਬੇ ਇੰਟਰਨੈਸ਼ਨਲ 에어ਪੋਰਟ ਕਲਕੱਤਾ ਤਾਰੋ ਉੱਥੇ ਪਰ ਕੋਈ ਨਹੀਂ ਤੇ ਲੈ ਵੀ ਆਂਦਾ ਤੇ ਸਰ ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ ਸਰ ਉਹ ਉਹਨਾਂ ਦੀ ਵੀ ਬਹੁਤ ਮਾਰੀ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਨਯੋਗ ਹੈ ਉਹ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ ਪੜਾਸੀ ਸਰ ਖੜਾਂਗੇ ਆਪਣੇ ਬੰਦਿਆ ਦੇ ਹੱਕ ਦੇ ਵਿੱਚ ਅਸੀਂ ਇਦਾਂ ਦੇ ਵਿਤਕਰੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਜੋ ਵੀ ਸਰਕਾਰ ਕਰਦੀ ਕਰ ਸਕਦੀ ਹੋਊਗੀ ਅਸੀਂ ਹਰ ਹਿੱਲਾ ਕਰਾਂਗੇ ਔਰ ਜਲਦੀ ਸ਼ਾਇਦ ਅਗਲੇ ਵੀਕ ਦੇ ਵਿੱਚ ਵਿਦੇਸ਼ ਮੰਤਰੀ ਜੀ ਨਾਲ ਟਾਈਮ ਮਿਲ ਜੇ ਵਿਦੇਸ਼ ਮੰਤਰੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇਦਾਂ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ ਉਹ ਜ਼ਮਾਨਾ ਬਦਲ ਗਿਆ ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੰਕਾਰ ਵਈਆਂ ਕਰਦੇ ਹੋ ਸੋ ਮੈਂ ਮੈਂ ਫਿਰ ਇੱਕ ਵਾਰ મોદી ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ ਪਰ ਮਿੱਤਰ ਟਰੰਪ ਜੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ ਸਾਡੇ ਸਾਡੇ ਮਿਲੀਅਨ ਭਾਰਤੀ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਦੋਲਦਾ ਕੀਤਾ ਜੇ ਕੁਝ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚਲੇ ਗਏ ਤੇ ਸਰ ਕੋਈ ਉਹਨਾਂ ਦੇ ਜ਼ੁਲਮ ਨਹੀਂ ਕਰਤਾ ਉਹ ਕੋਈ ਤੈਰਿਸਟ ਨਹੀਂ ਗਏ ਉਹ ਪੇਟ ਦੀ ਖੱਤਤ ਗਏ ਉਹਨਾਂ ਦੀ ਗੱਲ ਸੁਣੀ ਜਾਵੇ ਜਦੋਂ ਇੰਡੀਆ ਹੁੰਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਾਡ ਉਹਨਾਂ ਨੂੰ ਪਿਆਰ ਨਾਲ ਮਿਲਿਆ ਜਾਵੇ ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਦੇ ਜਿਹੜਾ ਮੁੱਖੀ ਮੋੜ ਲੈਂਦੀ ਹੈ ਸੋ ਮੈਂ ਜਿਹੜਾ ਬੀਜੇਪੀ ਦਾ ਇਹ ਵਤੀਰਾ ਹਰਿਆਣਾ ਗਜਰਾਤ ਦੇ ਵਿੱਚ ਵੀ ਨਹੀਂ ਕੋ ਗਜਰਾਤ ਦੇ ਵਿੱਚ ਵੀ ਜਦੋਂ ਕਿ ਕੋਈ ਉੱਥੇ ਮੰਤਰੀ ਕੋਈ ਅਧਿਕਾਰੀ ਨਹੀਂ ਹਰਿਆਣਾ ਚ ਨਹੀਂ ਆਇਆ ਇਹ ਬਹੁਤ ਜ਼ਿਆਦਾ ਵਤੀਰਾ ਜਿਹੜਾ ਇਹ ਨਿੰਦਨਯੋਗ ਅੱਛਾ ਜੀ 487 ਦੀ ਲਿਸਟ ਤਿਆਰ ਹੋ ਗਈ ਹੁਣੇ ਅਪਡੇਟਨ ਦਿੱਤੀ ਹੈ ਉਹਨਾਂ ਨੇ ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜੀ ਕਿ 487 ਹੋਰ ਭੇਜ ਰਹੇ ਆਪਾਂ ਕੋਈ ਗੱਲ ਨਹੀਂ ਦੇਖੋ ਜੇ ਉਹਨਾਂ ਕੋ ਕੋ ਇਦਾਂ ਦਾ ਹੈਗਾ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੋਦੀ ਜੀ ਗੱਲ ਕਰ ਕਹਿਤਾ ਜੀ 487 ਦੀ ਲਿਸਟ ਵੀ ਭੇਜੀ ਸਰ ਮੈਂ ਤਾਂ ਕਹਿ ਦਿਆਂ ਕਿ ਮੋਦੀ ਜੀ ਦੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਨ ਪਾ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਡੇ ਅਧਿਕਾਰੀਆਂ ਨੂੰ ਮਿਲਕਾ ਦੇ ਬੰਦੇ ਸੰਪਨ ਐਦਾਂ ਬੰਦੇ ਲੈ ਕੇ ਨਾ ਭੇਜਦੇ ਨਹੀਂ ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂਐਸ ਆਰਮੀ ਦਾ ਜਹਾਜ਼ ਆਂਦਾ ਇੰਡੀਅਨ 에ਅਰਲਾਈਨਸ ਵੀ ਜਾ ਸਕਦੀ ਸੀ ਸਾਡੇ ਕੋਲ ਆਪਣੀ 에ਅਰਲਾਈਨ ਹੈ ਉਹਨੂੰ ਕਿਹਾ ਜਾਂਦਾ ਕਿ ਤੁਸੀਂ ਲਿਫਟ ਕਰਾ ਲੈਂਦੇ ਮੈਂ ਤਾਂ ਕਹਿ ਦਿਆ ਤੁਹਾਨੂੰ ਤੇ ਇਹਦੇ ਸੱਤ ਸੈਂਟਰ ਸਰਕਾਰ ਨੇ ਫੈਸਲਾ ਕਰਦਾ ਹੈ ਨਾ ਸੈਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕੋਈ ਆਪਣਾ ਜਹਾਜ਼ ਭੇਜ ਦਿੰਦੇ ਸਾਡੇ ਰੋਜ਼ ਉੱਥੋਂ ਡੰਨਾ ਆਉਂਦੀ ਆ ਸਾਨ ਫਰਿਸਕੋ ਤੋਂ ਐਲ ਲੈ ਤਾਂ ਹੁੰਦੀਆਂ ਨਿਊਯਾਰਕ ਤੋਂ ਹੁੰਦੀਆਂ ਸ਼ਿਕਾਗੋ ਤੋਂ ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਹੈ ਜਿੱਥੋਂ एवरीਡੇ ਫਲਾਈਟਾਂ ਹੁੰਦੀਆਂ ਜਿਹੜੇ ਰਿਪੋਰਟ ਹੋ ਕੇ ਆਏ ਉਹਨਾਂ ਨੇ ਮੁਰਦ ਸੇਵਾ ਕਰਵਾਵਾ ਸੀ ਸਰਕਾਰ ਦੀ ਨਹੀਂ ਨਹੀਂ ਉਹ ਲੱਕਰਾਂਗੇ ਉਹਲੀ ਵੀ ਮਤਲਬ ਕੱਲ ਵੀ ਉਹ ਮੁੰਡੇਦਾਂ ਮੈਂ ਸਾਰਾ ਕੁਝ ਪੁੱਛਿਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ ਸਾਰੀਆਂ ਚੀਜ਼ਾਂ ਦੇਖ ਕੇ 10 ਤਰੀਕ ਨੂੰ ਸਾਡੀ ਕੈਬਨਟ ਦੀ ਮੀਟਿੰਗ ਹੈ ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਜ਼ਰੂਰ ਇਹਦੇ ਬਾਰੇ ਜਨਾ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਵੇਖੋ ਬਾਕੀ ਚੀਜ਼ਾਂ ਤੇ ਬਾਅਦੀਆਂ ਸਭ ਤੋਂ ਪਹਿਲੀ ਤੇ ਗੱਲ ਇਹ ਆਦਾ ਕਿ ਉਹਨਾਂ ਨੂੰ ਆਪਣੇ ਗਲੇ ਲਾਉਣਾ ਸਰ ਉਹ ਆਪਣੇ ਆ ਬਗਾਨੇ ਵੀ ਹੈ ਉਹਨਾਂ ਨੂੰ ਸਾਸਤਿ ਕਰਾਓ ਵੀ ਤੁਸੀਂ ਸਾਡੇ ਹੋ ਤੁਸੀਂ ਉਹਨਾਂ ਨਾਲ ਮੂੰਗ ਗੈਰਕ ਨੂੰਨੀ ਜੀ ਗੈਰਕ ਨੂੰਨੀ ਜੀ ਉਹ ਨਵਾਂ ਹੀ ਡਰਾਮਾ ਦੇਖੇ ਗੈਗ ਜਿਹੜੇ ਪੈਸੇ ਠੱਗੇ ਗਏ ਨੇ ਟਰੈਵਲ ਏਜੰਟਾਂ ਵੱਲੋਂ ਉਹ ਵੀ ਰਿਕਵਰ ਕੀਤੇ ਜਾਂਦੇ ਨਹੀਂ ਨਹੀਂ ਬਿਲਕੁਲ ਜਿਹੜੇ ਜਿਹੜੇ ਹੋ ਸਕਦੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਲ ਕਈ ਕੇਸ ਆਏ ਜੀ ਬਹੁਤ ਸਾਰੇ ਬੰਦਿਆਂ ਦੀ ਇਹ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕੇਸ ਦਾ ਕੇਸ ਤਾਂ ਸਾਡਾ ਉਹ ਇੱਕ ਕੋਸ਼ਿਸ਼ ਕਰ ਦੇ ਦਿੰਦੇ ਆ ਟਰੈਵਲ ਏਜੰਟਾਂ ਕੋਲ ਪਰ ਟਰੈਵਲ ਏਜੰਟ ਇਦਾਂ ਦੇਂਦੇ ਨਹੀਂ ਹੈ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਡ ਸਾਡੀ ਮਦਦ ਕਰ ਜਿੱਥੇ ਪੈਸਾ ਵਾਪਸ ਮਤਲਬ ਕਰਾਉਣ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ ਪਰ ਸਾਡੀ ਮਰਜ਼ੀ ਤੇ ਗੱਲ ਵੀ ਕਾਨੂੰਨੀ ਕਾਰਵਾਈ ਕਰ ਸਕੀ ਯੂਐਸ ਇਥੋਂ ਤੱਕਨ ਕੀ ਜਿਹੜਾ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਕਰ ਰਿਹਾ ਜੀ ਕਿਉਂਕਿ ਉਹ ਕਹਿੰਦੇ ਜੀ ਸਾਡੇ ਟੈਕਸ ਫੀਅਰ ਦੇ ਪੈਸੇ ਹੈ ਅਸੀਂ ਜਿਹੜਾ ਹੈ ਇਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ ਨਹੀਂ ਤਾਂ ਕਿਉਂ ਆਏ ਉਹਨਾਂ ਨੂੰ ਕਿੰਨੇ ਕਿਹਾ ਪਿਓ ਉਹਨਾਂ ਨੂੰ ਕਿੰਨੇ ਕਿਹਾ ਜੋ ਸਾਡੇ ਦੂਤਾਵਾਚ ਬੰਦੇ ਛੱ ਸਾਡੇ ਸਾਡੀ ਮੈਸੇਜ ਛੱਡ ਗਿਓ ਸਾਡੇ ਬਹੁਤ ਅਧਗਾਦੀ ਦੇ ਉੱਤੇ ਉਹਨਾਂ ਨੂੰ ਕਿਤੇ ਗਿਆ ਕੇ ਤੁਸੀਂ ਆਓ ਜੀ ਪਰ ਇਹ ਜਿਹੜਾ ਡੰਕੀ ਰੂਟ ਹੈ ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਇਆ ਨਹੀਂ ਮੈਂ ਤਾਂ ਵੇਖੋ ਮੈਂ ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਧੁੱਤ ਕੀ ਮਾਰੀ ਹੈ ਸਤਨਾਮ ਸਿੰਘ ਸੇਵਨ ਇੱਕ ਗੁਰਗਾ ਸੀਗਾ ਨਹੀਂ ਉਹ ਗੁਰਗਾ ਸੀਗਾ ਮੈਂ ਦੇਖੋ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ ਮਾਫੀਆ ਇੱਕ ਬਹੁਤ ਵੱਡਾ ਬੰਦਾ ਇੱਥੋਂ ਜਾਂਦਾ ਇੱਥੋਂ ਜਾਂਦਾ ਜਾਂਦਾ ਦੁਬਈ ਦੁਬਈ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੇ ਉਹਨਾਂ ਪੰਜਾਬ ਤੋਂ ਸ਼ੁਰੂ ਹੋ ਰਹੀ ਹੈ ਨਹੀਂ ਪੰਜਾਬ ਤੋਂ ਕਿਉਂ ਆਉਦੀ ਹੈ ਹੁਣ ਤੇ ਜੜ੍ਹ ਕੇ ਜਵਾਦ ਤੇ ਹਰਿਆਣਾ ਤੇ 50 ਗੱਲ ਪੰਜਾਬ ਨੂੰ ਨਾ ਕਹ ਲੈ ਕੋਈ ਯਾਰ 33 ਬੰਦੇ ਹਿਧਾਦੇ ਦੇ 33 ਜਵਾਦ ਦੇ ਕੱਲੇ ਪੰਜਾਬ ਦੇ ਕੋ ਸਾਰੇ ਸਾਰੇ ਹਿੰਦੁਸਤਾਨ ਦੀ ਸਾਂਝੀ ਸਮੱਸਿਆ ਹੈ ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ ਕੋਈ ਵੀ ਨਹੀਂ ਰਿਸੀਵ ਕਰਦਾ ਨਾ ਕੋਈ ਨਹੀਂ ਬਹੁਤ ਮਾੜੀ ਗੱਲ ਕੀਤੀ ਹੋਣਾ ਚਾਹੀਦਾ ਸੀ ਉਹਨਾਂ ਦਾ ਸਰਦਾਰ ਸਾਹਿਬ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਐਸ ਵੇਲੇ ਦੁਆਬਾ ਚੌਂਕ ਦੇ ਵਿੱਚ ਸੈਂਕੜੇ ਦਫਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚ ਆ ਕੇ ਦਫਤਰ ਖੋਲੇ ਹੋਏ ਆ ਹਾਂਜੀ ਹਾਂਜੀ ਇਹੋ ਵੀ ਜਿਹੜੀ ਸਾਡੀ ਅੰਮ੍ਰਿਤਸਰ ਦੀ ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੀ ਹੈ ਨਹੀਂ ਕੋਈ ਲਾਇਸੈਂਸ ਚੈੱਕ ਕੀਤੇ ਅਸੀਂ ਉਹ ਪਹਿਲਾਂ ਇੱਕ ਇੱਕ ਦਾ ਚੈੱਕ ਕੀਤੇ ਆ ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਕਰਾਂਗੇ ਪਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਆ ਠੱਗੀ ਖਾ ਲੀਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਤ ਫਤਿਓ ਅੱਗੇ ਦੀ ਹੁੰਨਗੇ ਆਪਾਂ ਕਿੱਦਾਂ ਕਾਰਵਾਈ ਕਰਾਂ ਅੱਗੇ ਦੇ ਆਂਦੇ ਆ ਹਾਂ ਅੱਗੇ ਦੇ ਆਂਦੇ ਕਾਰਵਾਈ ਕੋਈ ਨਹੀਂ ਹੁੰਦੀ ਉਹ ਕਿਉਂ ਨਹੀਂ ਹੁੰਦੀ ਸਾਡਾ ਕਾਰਵਾਈ ਹੋਈ ਨਹੀਂ ਲੋਕ ਹੈਗੇ ਨੇ ਜਿਹੜੇ ਸਾਡੇ ਵੱਡੀ ਇਨਵੋਲਵਮੈਂਟ ਸਾਡਾ ਸਾਰੇ ਚਵੀਆਂ ਘਟਿਆ ਜੁ ਹੋਈ ਗਈ ਸਾਰੇ ਮੈਂ ਜੀ ਕੇਸ਼ਨ ਤਾਂ ਹੋ ਗਈ ਮੰਤਰੀ ਸਾਹਿਬ ਇਹ ਇੱਕ ਬੰਦਾ ਵਾਅਦਾ ਕਰੀ ਜਾਣਾ ਹੋ ਗਿਆ ਨਹੀਂ ਜੀ ਉਹ ਇਹ ਵੀ ਅਖਦਾ ਵੀ ਕਹਿੰਦਾ ਜੀ 5 ਲੱਖ ਪੁਲਿਸ ਨੂੰ ਦੇਵਾਂਗਾ ਮੈਂ ਕਾਰ ਵੀ ਕੋਈ ਨਹੀਂ ਦਾ ਹੋਈ ਸਾਡੀ ਵੀ ਦੇਖੋ ਇਹਦੇ ਤੋਂ ਪਹਿਲਾਂ ਸਾਡੇ ਐਨਆਰਆਈ ਡਿਪਾਰਟਮੈਂਟ ਨੇ ਫੈਂਕ ਦੇ ਕੇਸ ਜਿਹੜੇ ਦੰਦ ਕੀਤੇ ਟਰੈਵਲ ਏਜੰਸੀਆਂ ਬੰਦ ਕਰਾਈਆਂ ਜਿੱਥੇ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਗੌਂਗ ਆ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ ਸਮਝ ਗਏ ਉਹ ਵਿੰਕ ਕੋ ਲਿਸਟ ਮੰਗਾਉਗੇ ਕਿੰਨੇ ਦਫ਼ਤਰ ਦੁਆਬਾ ਚੋਂ ਚਾ ਕਿੰਨੇ ਦੇ ਬਿਲਕੁਲ ਵਿੱਚ ਬਿਲਕੁਲ ਮੰਗਾਉਗੇ ਮੰਗਾਈ ਆ ਡੀ ਸਾਹਿਬ ਨੂੰ ਕਿਹਾ ਤੇ ਸਾਰਿਆਂ ਨੂੰ ਚੈੱਕ ਕਰੀਏ ਇਹਨਾਂ ਦੇ ਸਾਰਿਆਂ ਦੇ ਪੇਪਰ ਲਓ ਕਿੱਥੇ ਕਿੱਥੇ ਕੱਲੇ ਇੱਥੇ ਦੀ ਜਨਰਲ ਚ ਦੇਖੋ ਤੁਸੀਂ ਲੁਧਿਆਣੇ ਚ ਮੋਗਾ ਜਗਦਾਉਂ ਜਿਲ੍ਹੇ ਚ ਆ ਕੇ ਇੱਥੇ ਦਫ਼ਤਰ ਖੁੱਲੇ ਹੋਏ ਆਹ ਤੂੰ ਠਗੀ ਮਾਰ ਕੇ ਭੱਜ ਜਾਂਦੇ ਭਾਈ ਲੱਭਦੇ ਨਹੀਂ ਕੇ ਤੂੰ ਠੱਗੀ ਦੀ ਮਾਰ ਮਾਰ ਦਾਂਗੇ ਜੀ ਤੁਸੀਂ ਤੁਸੀਂ ਠਾਤਾ ਤ ਮੁੰਤਾ ਲੋਕ ਮਾਮਲਾ ਪੱਕਿਆ ਹੋਇਆ ਠੀਕ ਆ ਬਾਅਦ ਵਿੱਚ ਢੰਡੇ ਬਸਤੇ ਇਹ ਕਾਹੇ ਮਾਮਲਾ ਜਿਹੜਾ ਮੇਰੇ ਆਲਾ ਬਸਤਾ ਉਹ ਕਦੀ ਠੰਡਾ ਹੁੰਦਾ ਉਹ ਗਰਮੀ ਆ ਪੰਜਾਬ ਆਪਣੇ ਆਲਾ ਬਸਤਾ ਗਰਮੀ ਰਹਿੰਦਾ ਕਦੀ ਠੰਡਾ ਬਸਤਾ ਹੁੰਦਾ ਆਪਣਾ ਹਾਂ ਇਹ ਠੀਕ ਹੈ ਟਾਈਮ ਲੱਗ ਜਾਂਦਾ ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਣਾ ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦਿਆਂ ਕਰਨੀ ਆ ਮੇਰੇ ਸਾਥ ਆਪਣਾ ਇੱਕ ਢੰਗ ਬਸ ਮੇਰਾ ਆ ਗਿਆ ਤੁਸੀਂ ਦੇਖੀ ਜੋ ਅੱਗੇ ਅੱਗੇ ਕੀ ਹੁੰਦਾ ਲੈਂਡ ਬਣੂਗੀ ਮੰਤਰੀ ਸਾਹਿਬ ਨੇ ਹਾਂ ਹਾਂ ਬਣੂਗੀ ਬਣੂਗੀ ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਦੀ ਆਖਿਰ ਸਾਨੂੰ ਚਾਹਤ ਇਸ ਲਈ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਕਿ ਨਹੀਂ ਮਿਲਦੇ ਬੇਰੋਜ਼ਗਾਰ ਫਿਰ ਰਹੇ ਨੇ ਤੇ ਫਿਰ ਇਹਨਾਂ ਬਾਰੇ ਕੀ ਸੋਚਣਾ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਜਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ ਅੱਜ ਵੀ ਸਵੇਰੇ ਬੀਬੀਸੀ ਵਾਲੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਾਂ ਕਿਸੇ ਤੇ ਏਦਾਂ ਕਰ ਸਕਦੇ ਬਾਹਰ ਦੇਸ਼ ਜਾ ਕੇ ਤਰੱਕੀ ਸਾਧ ਬੰਦਾ ਇੰਡੀਆ 'ਚ ਵੀ ਰਹੇ ਕਿ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਤੁਸੀਂ ਦੇਖਿਆ ਪਿੰਡਾਂ ਦੇ ਅੱਡੇਆਂ ਦੇ ਉੱਤੇ ਦੁਨੀਆਂ ਦੁਕਾਨਾਂ ਮੋੜਿਆਂ ਦੇ ਖੁੱਲੀਆਂ ਛੋਟ ਛੋਟੀਆਂ ਅੱਜ ਨਾ 50 ਲੱਖ 60 ਲੱਖ ਦੇ ਕੇ ਜਾਂਦੇ ਆ ਇਹ ਤਾਂ ਸਾਲ 20-25 ਲੱਖ ਰੁਪਇਆ ਤੁਹਾਡੇ ਕੋ ਹੋਵੇ ਤੁਹਾਡੀ ਰੋਟੀ ਦੋ ਜੀ ਕਾਲੀਤ ਵਧੀਆ ਇੱਕ ਤੋਂ ਹੀ ਕੰਮ ਕਰ ਸਕਦਾ ਮੰਤਰੀ ਸਾਹਿਬ ਜਿਸ ਤਰ੍ਹਾਂ ਕੁਝ ਪਾਰਟੀਆਂ ਹਾਲਾਂਕਿ ਦਿੱਧੇ ਤੌਰ ਤੇ ਸਿਮਰਨਜੀਤ ਸਿੰਘ ਮਾਨ ਦਾ ਵੀ ਨਾਂ ਲਿਆ ਜਾਂਦਾ ਕਿ ਪੋਲਿਟੀਕਲ ਸਾਈਟ ਲਈ ਕਿੱਤੀਆਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਕਿੰਨੀ ਕੁ ਭੂਮਿਕਾ ਤੁਸੀਂ ਸਮਝ ਦਿਓਗੇ ਨਹੀਂ ਦੱਸੋ ਤਾਂ ਗਲਤ ਹੈ ਮੈਂ ਮੈਂ ਤਾਂ ਸਾਲ ਵੇਖੋ ਮੈਂ ਇਸ ਗੱਲ ਤੇ ਬੜਾ ਸਖਤ ਖਲਾਅ ਪਿਆ ਵੀ ਤੁਸੀਂ ਗੈਰ ਕਾਨੂੰਨੀ ਟੰਗਾਂ ਦਾ ਬਾਤ ਦਿਓ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਬੱਚਿਆਂ ਨੂੰ ਪੜਾਓ ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ ਜਿਹਦੇ ਕੋਲ لیاقت ਆ ਉਹ ਤੇ ਦੋ ਮਿੰਟ ਵੀ ਲੋਂਦਾ ਸਰ ਆਪਾਂ ਇਹ ਕੰਮ ਕਿਉਂ ਕਹਿੰਦੇ ਆ ਉਹਨਾਂ ਨੂੰ ਕਿ ਤੁਹਾਨੂੰ ਪੋਲੀਟਿਕਲ ਸੈਰ ਕਰਨ ਲਈ ਸਾਡੇ ਕੋਲ ਚਿੱਠੀਆਂ ਲਾਓ ਜੀ ਆ ਲਓ ਵਾਏ ਆਪਾਂ ਕਿਉਂ ਦੀ ਕਹਿੰਦੇ ਆ ਕਿ ਆਪਣਾ ਕੰਪਿਊਟਰ ਹੱਥੇ ਚ ਪੜੋ ਪੜੋ ਆਪਣਾ ਟੈਸਟ ਦਿਓ ਟੈਸਟ ਦੇ ਕੇ ਜਾਓ ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ ਮੈਂ ਉਹਦੇ ਖਿਲਾਫ ਤੁਹਾਨੂੰ ਅੱਜ ਪੋਲੀਟਿਕਲ ਸੈਰ ਕਰਨ ਦਾ ਕਾਰੋਬਾਰ ਕੁਝ ਰਾਜਨੀਤਿਕ ਪਾਰਟੀਆਂ ਦੇ ਲੋਕ ਖੁੱਲ੍ਹੇ ਬੈਠੇ ਉਹਨਾਂ ਨੂੰ ਉਹਨਾਂ ਨੂੰ ਵੀ ਸਦਾ ਗੈਸਾ ਤਸ ਕਰੋ ਪੰਜਾਬ ਤੇ ਇੰਦਾ ਦਾ ਕੰਮ ਜਿਹੜਾ ਆਪਣਾ ਬੰਦ ਕਰੋ ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟ੍ਰੈਵਲ ਦੇਣ ਤਾਂ ਉਹ ਬੜੀ ਵੱਡੀ ਹਲਾਸ਼ੇ ਨਹੀਂ ਮਿਲਦੀ ਆ ਉਹ ਕਹਿ ਦਈ ਤੁਹਾਨੂੰ ਤੋਂ ਚਿੱਠੀ ਲੈ ਦਾਂਗੇ ਜਿਹਾ ਕਹਾਂ ਮੈਨੂੰ ਪਤਾ ਕੀ ਕਰਦੇ ਲੋਕ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਭ ਤੁਸੀਂ ਇਹ ਇੱਕ ਇੱਕ ਕੰਮ ਬੰਦ